ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਵਾਈਲਡ ਲਾਈਫ ਸੈਂਚੁਰੀ ਜਿਹੜੀ ਕੱਥਲੌਰ ਦੇ ਕੋਲ ਹੈਗੀ ਆ, ਉੱਥੋਂ ਦੀ ਨਾਲ ਦੀ ਸਕਰੀਨ ਤੇ ਤਸਵੀਰਾਂ ਦਿਖਾ ਰਹੇ ਹਾਂ। ਕਹਿੰਦੇ ਨੇ ਕਿ ਰਾਤ ਦੇਰ ਰਾਤ ਕੱਥਲੌਰ ਜਿਹੜੀ ਵਾਈਲਡ ਲਾਈਫ ਸੈਂਚੁਰੀ ਆ, ਉਹਨਾਂ ਦੇ ਕਰਮਚਾਰੀਆਂ ਵੱਲੋਂ ਨਾਕਾ ਲਗਾਇਆ ਹੋਇਆ ਸੀਗਾ ਕਿ ਉਹਨਾਂ ਨੂੰ ਸੂਚਨਾ ਮਿਲੀ ਸੀਗੀ ਕਿ ਕੋਈ ਕੁਝ ਲੋਕ ਜਿਹੜੇ ਹੈਗੇ ਨੇ ਵਾਈਲਡ ਲਾਈਫ ਸੈਂਚੁਰੀ ਦੇ ਲਾਗੇ ਜਾਨਵਰਾਂ ਦਾ ਜਿਹੜਾ ਸ਼ਿਕਾਰ ਕਰ ਰਹੇ ਨੇ, ਜਿਸ ਦੇ ਚਲਦੇ ਉਹਨਾਂ ਵੱਲੋਂ ਜਿਹੜੀ ਹੈ ਉੱਥੇ ਦਬਸ਼ ਦਿੱਤੀ ਗਈ। ਪਰ ਉਹ ਜਿਹੜੇ ਲੋਕ ਸੀਗੇ ਦੇਖ ਕੇ ਕਹਿ ਸਕਦੇ ਹਾਂ ਜਾਂ ਉਹਨਾਂ ਨੂੰ ਪਤਾ ਚੱਲ ਗਿਆ ਤਾਂ ਉਹ ਕਿਸੇ ਦੂਸਰੇ ਰਸਤੇ ਭੱਜਣ ਵਿੱਚ ਸਫਲ ਹੋ ਗਏ। ਜਿਸ ਤੋਂ ਬਾਅਦ ਜਦੋਂ ਇਹਨਾਂ ਨੇ ਇਸ ਦੀ ਜਾਂਚ ਕੀਤੀ, ਜਿਹੜੇ ਕਰਮਚਾਰੀ ਸੀਗੇ ਉਹਨਾਂ ਵੱਲੋਂ ਜਾਂਚ ਕੀਤੀ ਗਈ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਕੱਥਲੌਰ ਦਾ ਹੀ ਕੋਈ ਸ਼ਖਸ ਹੈਗਾ ਜਿਨ੍ਹਾਂ ਵੱਲੋਂ ਜਿਹੜਾ ਇਹ ਸ਼ਿਕਾਰ ਖੇਡਿਆ ਗਿਆ। ਤੁਰੰਤ ਜਿਹੜੇ ਅਧਿਕਾਰੀ ਸੀਗੇ, ਵਾਈਲਡ ਲਾਈਫ ਸੈਂਚੁਰੀ ਦੇ ਕਰਮਚਾਰੀ ਸੀਗੇ, ਉਹਨਾਂ ਵੱਲੋਂ ਉਸ ਘਰ ਦੇ ਵਿੱਚ ਦਬਸ਼ ਦਿੱਤੀ ਗਈ ਤੇ ਉੱਥੇ ਜਾਨਵਰਾਂ ਦਾ ਜਿਹੜਾ ਮੀਟ ਉਹਨਾਂ ਨੂੰ ਮਿਲਿਆ, ਮੌਕੇ 'ਤੇ ਮਿਲਿਆ, ਜਿਸ 'ਤੇ ਤੁਰੰਤ ਉਹਨਾਂ ਨੇ ਕਾਰਵਾਈ ਕੀਤੀ ਤੇ ਇੱਕ ਸ਼ਖਸ ਨੂੰ ਜਿਹੜਾ ਕਾਬੂ ਵੀ ਕਰ ਲਿਆ। ਦੋਸਤੋ, ਗੱਲਬਾਤ ਸੁਣਾਉਂਦੇ ਵਾਈਲਡ ਲਾਈਫ ਸੈਂਚੁਰੀ ਦੇ ਜਿਹੜੇ ਮੁੱਖ ਅਫਸਰ ਹੈਗੇ ਆ, ਉਹਨਾਂ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਉਹਨਾਂ ਦੇ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਇੱਦਾਂ ਸਾਡੇ ਮੁਲਾਜ਼ਮਾਂ ਨੇ ਕੱਲ੍ਹ ਰਾਤੀ ਨਾਕਾ ਲਾਇਆ ਹੋਇਆ ਸੀਗਾ ਆਪਣੇ ਕੱਥਲੌਰ ਦੇ ਲਾਗੇ, ਕਿਉਂਕਿ ਸਾਡੀ ਸੈਂਚਰੀ ਲਾਗੇ ਪੈਂਦੀ ਆ ਤਾਂ ਉਹਦੇ ਕਰਕੇ ਨਾਕਾ ਇਹ ਨਾਕੇ ਅਸੀਂ ਲਾਉਂਦੇ ਰਹਿੰਦੇ ਉੱਥੇ ਰਾਤ ਵਾਸਤੇ। ਔਰ ਸਾਨੂੰ ਕੋਈ ਇਨਫੋਰਮੇਸ਼ਨ ਮਿਲੀ ਸੀ ਵੀ ਉੱਥੋਂ ਕੋਈ ਸ਼ਿਕਾਰ ਕਰਕੇ ਲੈ ਕੇ ਜਾ ਰਹੇ ਆ। ਉਹ ਉੱਥੇ ਉਹਨਾਂ ਨੇ ਸਾਈਡ ਬਦਲ ਲਈ। ਉਸ ਤੋਂ ਬਾਅਦ 'ਚ ਸਾਨੂੰ ਤਾਂ ਪਤਾ ਲੱਗਾ ਵੀ ਇਹ ਵੀ ਉਹ ਕੱਥਲੌਰ ਪਿੰਡ ਦੇ ਬੰਦੇ ਆ ਅਤੇ ਉਹ ਉਹਨਾਂ ਵੱਲੋਂ ਸ਼ਿਕਾਰ ਕੀਤਾ ਗਿਆ। ਜਦੋਂ ਅਸੀਂ ਉਹਨਾਂ ਦੇ ਘਰ 'ਤੇ ਰੇਡ ਕੀਤੀ ਆ ਤਾਂ ਉਹਨਾਂ ਤੋਂ ਸਾਨੂੰ ਦੋ ਹੌਗ ਡੀਅਰ ਅਤੇ ਕੁਛ ਆਪਣੇ ਟਰਟਲ, ਜਿਹਨੂੰ ਕੱਛੂ ਕੁੰਮੇ ਕਹਿੰਦੇ, ਉਹ ਬਰਾਮਦ ਹੋਏ ਆ, ਜੋ ਮਾਰੇ ਮਰੇ ਹੋਏ ਸੀਗੇ ਅਤੇ ਔਰ ਉਹਨਾਂ ਦਾ ਮੀਟ ਜਿਹੜਾ ਉਹਨਾਂ ਨੇ ਰੱਖਿਆ ਹੋਇਆ ਸੀਗਾ, ਮੀਟ ਸਾਨੂੰ ਬਰਾਮਦ ਹੋਇਆ। ਅਤੇ ਉਹ ਉੱਥੇ ਇਹ ਵੀ ਉਹਨਾਂ ਦੇ ਜਿਹੜੇ ਫਾਦਰ ਸਾਹਿਬ, ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਅਤੇ ਬਾਕੀ ਬ ਜਿਹੜੇ ਬ ਬ ਮੁੰਡੇ ਆ ਉਹ ਭੱਜੇ ਹੋਏ ਆ। ਉਹ ਅਤੇ ਸਾਡੀ ਫਰਦਰ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਆ ਅਤੇ ਜਿਹੜਾ ਇਹ ਫਾਦਰ ਸਾਹਿਬ, ਜਿਹੜੇ ਉਹਨਾਂ ਦੇ ਪਿਤਾ ਜੀ, ਉਹ ਜਿਹੜੇ ਫੜੇ ਆ, ਉਹਨਾਂ ਨੂੰ ਅਸੀਂ ਕੋਰਟ 'ਚ ਪੇਸ਼ ਕਰਨ ਵਾਸਤੇ ਭੇਜ ਦਿੱਤਾ ਅਤੇ ਅੱਗੇ ਜੋ ਵੀ ਕਾਰਵਾਈ ਹੋਊਗੀ ਉਹ ਤੁਹਾਨੂੰ ਬਾਅਦ 'ਚ ਦੱਸ ਦਿੱਤੀ ਜਾਊਗੀ। ਨਹੀਂ, ਇਸ ਬਾਰੇ ਇਨਵੈਸਟੀਗੇਸ਼ਨ ਜਿਹੜੀ ਕਰ ਕਰਕੇ ਫੇਰ ਹੀ ਪਤਾ ਲੱਗ ਸਕਦਾ, ਕਿਉਂਕਿ ਪਹਿਲਾਂ ਸਾਡੇ ਕੋਲ ਇਹੋ ਜਿਹਾ ਕੋਈ ਮਾਮਲਾ ਨਹੀਂ ਆਇਆ, ਇਹ ਪਹਿਲਾ ਹੀ ਮਾਮਲਾ ਸਾਡੇ ਕੋਲ ਇੱਥੇ ਆਇਆ। ਅਤੇ ਇੱਥੇ ਹੋਰ ਫਰਦਰ ਜਿਹੜੀ ਇਹਨਾਂ ਦੇ ਉੱਤੇ ਇਨਵੈਸਟੀਗੇਸ਼ਨ ਜਦੋਂ ਕਰਾਂਗੇ ਅਤੇ ਜੋ ਵੀ ਕੋਰਟ ਦੇ ਆਰਡਰ ਹੋਣਗੇ ਉਸ ਹਿਸਾਬ ਨਾਲ ਅਸੀਂ ਕਰਕੇ ਅਤੇ ਬਾਅਦ 'ਚ ਦੱਸ ਦਿੱਤਾ।
ਇਹਨੂੰ ਫਲ ਫੁੱਲ।
ਨਹੀਂ, ਇੱਦਾਂ ਵੀ ਇਹ ਸਾਡੇ ਕੋਲ ਸਾਨੂੰ ਤਾਂ ਮੀਟ ਮਿਲਿਆ ਹੀ ਆ, ਇਹ ਸਪਲਾਈ ਕਰਦੇ ਸੀ ਜਾਂ ਨਹੀਂ ਕਰਦੇ, ਕਿਉਂ ਫਾਦਰ ਸਾਹਿਬ ਇਹ ਮਿਲੇ, ਬਾਕੀ ਵਾਲੇ ਬੰਦੇ ਜਿਹੜੇ ਉਹ ਫਰਾਰ ਆ। ਅਤੇ ਜਦੋਂ ਵੀ ਉਹ ਗ੍ਰਿਫਤਾਰ ਹੋ ਗਏ ਤਾਂ ਉਸ ਤੋਂ ਬਾਅਦ ਅਸੀਂ ਸਾਰੀ ਡਿਟੇਲ ਜਿਹੜੀ ਆ ਉਹ ਤੁਹਾਡੇ ਨਾਲ ਸ਼ੇਅਰ ਕਰ ਲਵਾਂਗੇ। ਇੱਦਾਂ ਸਾਡੇ ਕੋਲ ਇਸ ਵੇਲੇ ਦੋ ਬੰਦਿਆਂ ਦੇ ਨਾਂ ਆਏ, ਲੇਕਿਨ ਹੋਰ ਵੀ ਬੰਦੇ ਨਾਲ ਹੋ ਸਕਦੇ ਆ ਅਤੇ ਜਦੋਂ ਅੱਗੇ ਤੋਂ ਅੱਗੇ ਆਪਾਂ ਫਰਦਰ ਇਹਨਾਂ ਨੂੰ ਫੜ ਕੇ ਇਹਨਾਂ ਦੀ ਇਨਵੈਸਟੀਗੇਟ ਕਰਾਂਗੇ ਤਾਂ ਉਹਨਾਂ ਦੀ ਆਪੇ ਚੇਨ ਬਣ ਜੂਗੀ।